ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਚੋਹਲਾ ਸਾਹਿਬ ਬਲਾਕ 'ਚ ਧਰਨਾ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਿਕ ਨਗਰ ਚੋਹਲਾ ਸਾਹਿਬ ਵਿਖੇ ਬਲਾਕ 'ਚ ਲੱਗਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਧਰਨਾ। ਉਹਨਾਂ ਇਹ ਵੀ ਦੱਸਿਆ ਕਿ ਪਿੰਡ ਭੱਠਲ ਸਹਿਜਾ ਕੇ ਪੰਚਾਇਤੀ ਪੈਲੀ ਦੀ ਬੋਲੀ ਇੱਕ ਤਰਫਾ ਕਰਵਾ ਕੇ ਬਾਕੀ ਨਗਰ ਨਿਵਾਸੀਆਂ ਨੂੰ ਨਹੀਂ ਬੁਲਾਇਆ। ਇਸ ਕਰਕੇ ਅਸੀਂ ਬਲਾਕ ਬੀਡੀਓ ਦੇ ਦਫ਼ਤਰ ਦਾ ਘਿਰਾਓ ਕਰਕੇ ਪੰਚਾਇਤੀ ਜ਼ਮੀਨ ਦੀ ਬੋਲੀ ਪਿੰਡ ਦੇ ਚੌਰਾਹੇ ਵਿੱਚ ਕਰਵਾ ਕੇ ਪਿੰਡ ਦੀ ਜਨਤਾ ਦੇ ਰੂਪ ਵਿੱਚ ਜਨਤਕ ਕਰਨਾ ਚਾਹੁੰਦੇ ਹਾਂ। ਉਹਨਾਂ ਇਹ ਵੀ ਕਿਹਾ ਕਿ ਜਦ ਤੱਕ ਇਸ ਪਿੰਡ ਦੀ ਪੰਚਾਇਤੀ ਪੈਲੀ ਦੀ ਬੋਲੀ ਪਿੰਡ ਦੇ ਲੋਕਾਂ ਵਿੱਚ ਆ ਕੇ ਜਨਤਕ ਨਹੀਂ ਕੀਤੀ ਜਾਂਦੀ, ਇਹ ਧਰਨਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਦੱਸ ਰਹੇ ਹਨ ਦਵਿੰਦਰ ਸਿੰਘ ਚੋਹਲਾ ਸਾਹਿਬ ਅਤੇ ਉਹਨਾਂ ਨਾਲ ਹੋਰ ਵੀ ਸੰਘਰਸ਼ ਕਮੇਟੀ ਪ੍ਰਬੰਧਕ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਚੋਹਲਾ ਸਾਹਿਬ ਜੀ।
ਸਰਦਾਰ ਬਰਿੰਦਰ ਸਿੰਘ, ਮੈਂ ਪੱਤਰਕਾਰ ਜਸਵੀਰ ਸਿੰਘ ਆ। ਮੈਂ ਦੇਖ ਰਿਹਾ ਬਲਾਕ ਚੋਹਲਾ ਸਾਹਿਬ ਵਿੱਚ ਇਹ ਕਾਹਦਾ ਧਰਨਾ ਲੱਗਾ ਹੈ, ਕਿਵੇਂ ਸੰਗਤ ਇਕੱਠੀ ਹੋਈ ਹੈ?
ਇਹ ਜੀ ਇਹ ਪ- ਪ- ਆਪਣੇ ਭੱਠੜਿਆ ਸਹਿਜਾ ਜੀ, ਸਹਿਜਾ ਸਿੰਘ, ਸਹਿਜਾ ਸਿੰਘ ਨਹੀਂ, ਸਹਿਜਾ ਸਿੰਘ ਵਾਲਾ।
ਭੱਠਲ ਸਹਿਜਾ ਸਿੰਘ ਵਾਲਾ ਜਾਂ ਦੂਜਾ? ਹਾਂਜੀ।
ਭੱਠਲ ਸਹਿਜਾ ਸਿੰਘ ਵਾਲਿਆਂ ਦੀ ਪੰਚਾਇਤ ਦੀ ਬੋਲੀ ਪਿੰਡ ਦੀ ਹੋਣੀ ਸੀ।
ਪੈਲੀ ਦੀ ਪੰਚਾਇਤ ਦੀ ਪੈਲੀ ਦੀ ਬੋਲੀ ਹੋਣੀ।
ਬੋਲੀ ਉਹ ਇੱਕ ਦਿਨ ਆਏ ਆ, ਆਣ ਕੇ ਤੇ ਆਂਦੇ ਪਹਿਲੋਂ ਤੇ ਇੱਕ ਅੱਧੇ ਖੱਤੇ ਦੀ ਬੋਲੀ ਕੀਤੀ ਤੇ ਮੁੜ ਕੇ ਆਂਦੇ ਵੀ ਇਹ ਕੈਂਸਲ ਆ।
ਹਾਂਜੀ। ਹਾਂਜੀ ਹਾਂਜੀ।
ਜਦੋਂ ਕੈਂਸਲ ਕਰਕੇ ਤੇ ਚਲੇ ਗਏ ਆ, ਤੇ ਜਦੋਂ ਹਫ਼ਤੇ ਕੁ ਬਾਅਦ ਪਤਾ ਲੱਗਾ ਵੀ ਇਹ ਫਲਾਣੇ ਬੰਦੇ ਦੇ ਨਾਂ ਉਹਨਾਂ ਨੇ ਬੋਲੀ ਕਰ ਦਿੱਤੀ ਆ, ਚੁੱਪ ਚਪੀਤੇ ਕਰ ਦਿੱਤੀ ਆ, ਕੋਈ ਨੂੰ ਦੱਸਿਆ ਨਹੀਂ, ਕਿਸੇ ਨੂੰ ਸੱਦਿਆ ਨਹੀਂ, ਕਿਸੇ ਨੂੰ ਨਾ
ਹਾਂਜੀ। ਚੁੱਪ ਚਪੀਤੇ ਕਰਤੀ। ਅਹ ਪਿੰਡ ਦੇ ਜਿੰਨੇ ਵੀ ਸੰਗਤਾਂ, ਅਹ ਜ਼ਿਮੀਂਦਾਰ ਭਾਈਚਾਰਾ ਜਾਂ ਹੋਰ ਵੀ ਲੋੜਵੰਦ, ਉਹਨਾਂ ਕਿਸੇ ਨੂੰ ਨਹੀਂ ਬੁਲਾਇਆ?
ਕਿਸੇ ਨੂੰ ਨਹੀਂ ਬੁਲਾਇਆ ਜੀ।
ਅੱਛਾ ਜੀ, ਹੁਣ ਤੁਸੀਂ ਕੀ ਚਾਹੁੰਦੇ ਜੇ ਇਸ ਚੀਜ਼ ਤੋਂ?
ਅਸੀਂ ਚਾਹੁੰਦੇ ਆ ਵੀ ਉਹਦੀ ਉਹ ਪਿੰਡ ਦੀ ਬੋਲੀ ਵੇਖੋ, ਇੱਕ ਬੰਦੇ ਦੇ ਨਾਂ ਕਰ ਦੇਣੀ ਤੇ ਦੇ ਨਾਂ, ਤੇ ਸਾਰਾ ਪਿੰਡ ਦੂਜਾ ਜਿਹੜਾ ਉਹ ਸਾਰਾ ਇੱਥੇ ਆਣ ਕੇ ਬੈਠਾ, ਸਾਰਾ ਪਿੰਡ ਮੋਹਤਬਰ ਜੋ ਪਿੰਡ ਦੇ ਆ, ਸਾਰਾ ਪਿੰਡ ਇਕੱਠਾ ਹੋ ਕੇ ਬੈਠਾ।
ਅੱਛਾ ਜੀ, ਅੱਛਾ।
ਉਹ ਆਂਦੇ ਵੀ ਬੋਲੀ ਦੁਬਾਰੇ ਕੀਤੀ ਜਾਵੇ।
ਅਹ ਬਲਾਕ ਅਫਸਰ ਸਾਹਿਬਾਨਾਂ ਤੋਂ ਮੰਗ ਕਰਦੇ ਹੋ ਕਿ ਇਹਨੂੰ ਦੁਬਾਰਾ ਬੋਲੀ ਕਰਕੇ ਲੋਕਾਂ ਦੇ ਵਿੱਚ ਜਨਤਕ ਕੀਤੀ ਜਾਵੇ, ਜਨਤਕ ਕਰਕੇ ਬੋਲੀ ਕੀਤੀ ਜਾਵੇ।
ਹਾਂਜੀ, ਜਨਤਕ ਕੀਤੀ ਜਾਵੇ। ਹਾਂਜੀ,
ਆ ਕੀ ਨਾਮ ਸਾਹਿਬ ਜੀ ਦਾ?
ਪਰ ਇੱਥੋਂ ਦਾ ਵੇਖੋ ਜੀ, ਜਿਹੜਾ ਬੀਡੀਓ ਸਾਹਿਬ ਆ, ਉਹ ਆਂਦੇ ਜੀ ਬੋਲੀ ਹੋ ਗਈ ਆ, ਵਿੱਚ ਲੋਕਾਂ ਦੀ ਹੋਈ ਆ। ਉਹਨਾਂ ਦੇ ਅਫਸਰ ਹੀ ਜਿਹੜੇ ਆ, ਉਹ ਇੱਕ ਦੇ ਤੋਂ ਵੀਡੀਓ ਭਗੌੜਾ ਤਕਰੀਬਨ ਮਹੀਨਾ ਹੀ ਮਹੀਨਾ, ਮੈਂ ਤੇ ਵੇਖਣ ਡਿਆ ਵੀ ਦੋ ਮਹੀਨੇ ਮੈਨੂੰ ਹੋ ਗਏ ਵੇਖਣ ਡਿਆ ਨੂੰ ਵੀ ਉਹ ਇੱਥੇ, ਮੈਂ ਤੇ ਨਹੀਂ ਕਦੀ ਵੇਖਿਆ ਸੀ, ਇੱਥੇ ਨਹੀਂ ਹੁੰਦਾ, ਬਿਲਕੁਲ ਨਹੀਂ ਹੈਗਾ, ਉਹ ਆਉਂਦਾ ਹੀ ਨਹੀਂ।
ਅੱਛਾ ਜੀ, ਅੱਛਾ ਜੀ। ਚੋਹਲਾ ਸਾਹਿਬ ਬਲਾਕ 'ਚ ਵੀਡੀਓ ਨਹੀਂ ਹੁੰਦਾ? ਅੱਛਾ ਜੀ, ਅੱਛਾ ਜੀ।
ਲੋਕੀ ਖੱਜਲ ਖੁਆਰੀ ਬੜੀ ਆ, ਲੋਕਾਂ ਦੀ ਖੱਜਲ ਖੁਆਰੀ ਬਹੁਤ ਜ਼ਿਆਦੀ ਆ,
ਇ- ਇਲਾਕੇ ਦੇ ਲੋਕ ਜਿਹੜੇ ਪਰੇਸ਼ਾਨ ਵੀ।
ਪਰ।
ਹੁੰਦੇ ਨੇ ਅਤੇ ਆੜੀਆਂ ਧੱਕੇ ਹੋ ਰਹੇ, ਇਹ ਵੀ ਅਹ, ਨਹੀਂ ਰੁਕ ਰਹੇ।
ਨਹੀਂ ਰੋਕ ਰਹੇ।
ਆਪ ਜੀ ਤਾਂ ਹੀ ਧਰਨਾ ਲਾ ਕੇ ਬੈਠੇ ਸਾਰੀ ਸੰਗਤ, ਅਹ, ਚੋਹਲਾ ਸਾਹਿਬ ਇਲਾਕੇ ਦੀ ਸੰਗਤ ਸਾਰੀ।
ਹਾਂਜੀ ਹਾਂਜੀ ਹਾਂਜੀ।
ਇਹ ਜਿਹਨੇ ਧਰਨਾ ਲਾਇਆ ਅਹ, ਪਾਰਟੀ ਨੇ, ਕੀ ਨਾਂ ਇਹਨਾਂ ਦਾ?
ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਕਿਸਾਨ ਮਜ਼ਦੂਰ
ਕਿਸ- ਕਿਸਾਨ ਮਜ਼ਦੂਰ ਸੰਘਰਸ਼ ਕੇ- ਕਮੇਟੀ।
ਕਮੇਟੀ।
ਅੱਛਾ ਜੀ, ਆਪ ਜੀ ਕੀ ਅਹੁਦਾ ਰੱਖਦੇ ਜੋ?
ਮੈਂ ਮੈਂ ਜੀ ਇੱਧਰ ਆਪਣਾ ਜ਼ਿਲ੍ਹਾ ਆਗੂ ਹਾਂ ਜੀ।
ਜ਼ਿਲ੍ਹਾ ਆਗੂ ਪ੍ਰਧਾਨ ਜਿਹਨੂੰ ਆਪਾਂ ਕਹਿੰਦੇ ਹਾਂ।
ਹਾਂਜੀ ਹਾਂਜੀ, ਜ਼ਿਲ੍ਹਾ ਪ੍ਰਧਾਨ ਜੀ, ਪ੍ਰਧਾਨ ਮੈਂ ਆਪਣੇ ਸਕੱਤਰ ਦਾ ਆਪਣਾ ਹੈਗਾ ਵਾ ਮੀਤ ਪ੍ਰਧਾਨ ਦਾ ਅਹੁਦਾ।
ਅੱਛਾ, ਕਹਿੰਦਾ ਮਤਲਬ ਕਿ ਆਪ ਅੱਜ ਤੁਸੀਂ ਮੀਤ ਪ੍ਰਧਾਨ ਦੇ ਰੂਪ ਵਿੱਚ ਧਰਨੇ ਵਿੱਚ ਸਾਰੀ ਸੰਗਤ ਨਾਲ ਬਹਿ ਕੇ ਇਹ ਬੀਡੀਪੀਓ ਖਿਲਾਫ ਧਰਨਾ ਲਾ ਕੇ ਬੈਠੇ ਜੋ।
ਹਾਂਜੀ ਹਾਂਜੀ, ਧਰਨਾ ਲਾ ਕੇ ਬੈਠੇ ਜੀ, ਕੱਲ੍ਹ ਦੇ ਬੈਠੇ ਜੀ, ਕੱਲ੍ਹ ਦੇ, ਅੱਜ ਨਹੀਂ, ਕੱਲ੍ਹ ਦੇ ਬੈਠੇ ਆ।
ਆਪ ਜੀ ਇਨਸਾਫ ਮੰਗਦੇ ਜੋ।
ਕੱਲ੍ਹ ਵੀ ਉਡੀਕਦੇ ਰਹੇ ਆ, ਕੱਲ੍ਹ ਕੋਈ ਆਇਆ ਨਹੀਂ, ਅੱਜ ਅਧਿਕਾਰੀ ਆਏ ਆ, ਗੱਲਬਾਤ ਕਰਦੇ ਜਾਂਦੇ ਕੀ ਚਾਹੁੰਦੇ ਜੋ?
ਹੂੰ
ਮੈਂ ਅਸੀਂ ਹੋਰ ਕੁੱਖ ਨਹੀਂ ਚਾਹੁੰਦੇ ਵੀ ਇਹਦੀ ਬੋਲੀ ਜਿਹੜੀ ਉਹ ਪਿੰਡ ਦੀ ਦੁਬਾਰੇ ਕਰ ਦਿੱਤੀ ਜਾਵੇ ਤੇ ਬੋਲੀ ਕਰਕੇ ਤੇ ਨਿਆਂ ਦਿੱਤਾ ਜਾਵੇ।
ਇਹ ਜ਼ਿਲ੍ਹਾ ਅਫਸਰ ਸਾਹਿਬਾਨ ਨੂੰ, ਅਹ, ਪੰਜਾਬ ਮੁੱਖ ਮੰਤਰੀ ਭ- ਭਗਵੰਤ ਮਾਨ ਜੀ ਨੂੰ ਕੁਝ ਕਹਿਣਾ ਚਾਹੋਗੇ ਸਾਡੇ ਚੈਨਲ ਰਾਹੀਂ?
ਵੇਖੋ ਜੀ, ਮੈਂ ਤੇ ਭਗਵੰਤ ਮਾਨ ਨੂੰ ਇਹੋ ਚਾਹਣਾ ਵੀ ਜਿਹੜੇ ਆ ਤੂੰ ਹੁਣ ਜਿਹੜਾ ਗੁੰਡਾਗਰਦੀ ਕਰਨ ਡਿਆ ਨਾ।
ਅਹ, ਆਪ ਜੀ ਜ਼ਿਲ੍ਹਾ ਅਧਿਕਾਰੀ ਅਫਸਰ ਸਾਹਿਬਾਨ ਜਾਂ ਸਦਰ ਸਾਰੀ ਸਰਦਾਰ ਸਾਹਿਬ, ਆਪ ਜੀ ਸਾਡੇ ਤਰਨਤਾਰਨ ਜ਼ਿਲ੍ਹਾ ਅਧਿਕਾਰੀ ਨੂੰ ਜਾਂ ਮੁੱਖ ਮੰਤਰੀ ਪੰਜਾਬ ਜੀ, ਜੋ ਸਾਡੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੂੰ ਆਪਣੀ ਟੀਮ ਵੱਲੋਂ, ਆਪਣੇ ਵੱਲੋਂ ਕੁਝ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਤੇ ਜ਼ਿਲ੍ਹਾ ਆਗੂ ਜਿਹੜੇ ਆ, ਅਫਸਰ ਹੈ ਜਿਹੜੀ ਅਫਸਰਸ਼ਾਹੀ ਆ, ਉਹਨੂੰ ਵੀ ਬੇਨਤੀ ਕਰਦੇ ਆ ਤੇ ਭਗਵੰਤ ਮਾਨ ਨੂੰ ਵੀ ਕਹਿੰਦੇ ਆ ਕਿ ਜਿਹੜੀ ਵੀ ਥੱਲੇ ਗੁੰਡਾਗਰਦੀ ਹੋ ਰਹੀ ਆ, ਕੁਛ ਹੋ ਰਿਹਾ ਵਾ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ, ਇਹਨਾਂ ਦਾ ਲੋਕਾਂ ਦਾ ਖਿਆਲ ਰੱਖਿਆ ਜਾਵੇ। ਲੋਕਾਂ ਨੇ ਵੋਟਾਂ ਪਾ ਕੇ ਇਹਨੂੰ ਬਣਾਇਆ ਤੇ ਵੋਟਾਂ ਪਾ ਕੇ ਆਮ ਜਨਤਾ,
ਆਪ ਜੀ ਆਪ ਜੀ ਇਹ ਚਾਹੁੰਦੇ ਜੋ ਨਗਰ ਭੱਠਲ ਸਹਿਜਾ ਸਿੰਘ ਦਾ ਇਨਸਾਫ ਦਵਾਇਆ ਜਾਵੇ ਇਹਨਾਂ ਅਫਸਰਾਂ ਨੂੰ ਖਿੱਚ ਕੇ, ਆਪ ਜੀ ਇਹੀ ਕਹਿਣਾ ਜੀ,
ਹਾਂਜੀ, ਇਹਨਾਂ ਨੂੰ ਖਿੱਚ ਕੇ ਇਨਸਾਫ ਦਵਾਇਆ ਜਾਵੇ, ਬੋਲੀ ਕਰਾਈ ਜਾਵੇ, ਇਨਸਾਫ ਦਵਾਇਆ ਜਾਵੇ ਤੇ ਸਾਨੂੰ
ਸੰਗਤਾਂ ਸੁਖੀ ਵਸਣ, ਆਪੋ ਆਪਣੇ ਕੰਮ ਕਰਨ।
ਆਪੋ ਆਪਣੇ ਕੰਮ ਕਰਨ।
ਅਹ ਆਪ ਜੀ ਜੇ ਇਨਸਾਫ ਮਿਲਦਾ ਧਰਨਾ ਚੁੱਕਦੇ ਹੋ, ਨਹੀਂ ਮਿਲਦਾ ਧਰਨਾ ਕਿੰਨੇ ਚਿਰ ਤੱਕ ਚੱਲ ਸਕਦਾ?
ਬਿਲਕੁਲ। ਇਹ ਮਿਥੇ ਅਣਮਿੱਥੇ ਸਮੇਂ ਲਈ ਧਰਨਾ, ਜਿੰਨਾ ਚਿਰ ਸਾਨੂੰ ਕ- ਨਿਆਂ ਨਹੀਂ ਮਿਲ ਜਾਂਦਾ ਓਨਾ ਚਿਰ ਧਰਨਾ ਨਹੀਂ ਚੁੱਕਿਆ ਜਾਊਗਾ, ਜਿੰਨਾ ਚਿਰ ਨਾ ਨਿਆਂ ਨਹੀਂ ਮਿਲਦਾ।
ਅੱਛਾ ਜੀ, ਕੀ ਨਾਂ ਦੱਸਿਆ? ਹਾਂ, ਇਹ ਕੀ ਨਾਮ ਆਪ ਜੀ ਦਾ?
ਮੇਰਾ ਨਾਮ ਬਲਵਿੰਦਰ ਸਿੰਘ ਚੋਹਲਾ ਸਾਹਿਬ ਜੀ, ਜ਼ਿਲ੍ਹਾ ਜ਼ਿਲ੍ਹਾ ਹਾਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ।
ਅਹ ਆਪ ਜੀ ਆਗੂ ਹੋ ਅਹ ਸੰਘਰਸ਼ ਕਮੇਟੀ ਦੇ ਆਗੂ ਹੋ ਆਪ ਜੀ। ਸਰ ਜੀ?
ਮੈਂ ਹਰਜਿੰਦਰ ਸਿੰਘ ਚੰਬਾ, ਜ਼ੋਨ ਦਾ ਖਜ਼ਾਨਚੀ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਹਾਂਜੀ, ਅੱਛਾ ਭਾਜੀ, ਕੀ ਨਾਂ ਤੁਹਾਡਾ? ਤੁਹਾਡਾ ਕੀ ਨਾਂ ਜੀ?